ਮਿਹਰਬਾਨੀ ਜੀ ਬਹੁਤ-ਬਹੁਤ ਪਹਿਲਾਂ ਤਾਂ ਬਹੁਤ-ਬਹੁਤ ਮਿਹਰਬਾਨੀ ਜਦੋਂ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਸਾਡੇ ਦਸਣ ਹੋਏ। ਬਾਈ ਗੱਲ ਨਹੀਂ ਜੀ। ਜੋ ਵੀ ਸੁਣਾ ਤੁਹਾਨੂੰ ਮਾਫ਼ੀ ਚਾਹਣਾ ਵੀ ਇਸ ਤਰੀਕੇ ਨਾਲ ਹੋ ਰਹੀ ਨੇ ਕਿ ਪਰਮਜਬੂਰੀ ਹੋ ਗਈ ਸੀ। ਮੈਂ ਚਲੋ ਤੁਹਾਡੀ ਉਹ ਸਮੱਸਿਆ ਕੀ ਹੈਗੀ ਮਤਲਬ ਕੀ ਮੁਸ਼ਕਲ ਆਈ ਆ ਤੁਹਾਨੂੰ। ਸਰ ਭਾਜੀ ਇਹ ਅਗੇ ਜਥੇਦਾਰ ਸਾਹਿਬ ਕੇ ਕਮੇਟੀਆਂ ਚਲੋ ਥੋੜਾ-ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂਕਾਂ ਅਲੋਗਨ ਕਮੇਟੀਆਂ ਪਰ ਉਸ ਗੁਰਦੁਆਰਾ ਕਮੇਟੀ ਚ ਇਹਨੀ ਗੁੰਡਾਗਰਦੀ ਕਹਿ ਲਈਏ ਇਹ ਸ਼ਬਦ ਵਰਤਣ ਦੀ ਸੀ ਚਾਹੀਦੇ ਵੈਸੇ ਪਰ ੱੱਕਾ ਸਾਹੀ ਉੱਥੇ ਸਰਿਆਮ ਕਮੇਡੀ ਨੂੰ ਤਾਂ 40 ਸਾਲ ਹੋ ਗਏ ਉੱਥੇ ਕਾਬਜ ਹੋਈ ਨੂੰ ਪਰ ਉੱਥੇ ਗੰਧੀ ਸਿੰਘ ਨੇ ਟਿਕਦਾ 6 ਮਹੀਨੇ ਮੈਨੂੰ ਤਾਂ 3 ਮਹੀਨੇ ਬਾਅਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ ਮੈਂ ਜੋ ਤਨਖਾਹ ਵਣਵਾਉਣ ਵਾਸਤੇ ਕਿਹਾ ਜੋ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ ਹਾਂਜੀ ਕਿਉਂਕਿ ਮੈਂ ਸੋਚਦਾ ਸੀ ਛੋਟੇ ਕੋਲ ਵੀ ਸਹੀ ਮੈਂ ਸਾਰੀਆਂ ਗੱਲਾਂ ਤੋਂ ਇਸ ਤਰ੍ਹਾਂ ਨਹੀਂ ਕਰਦਾ ਸਕਦਾ ਤੁਸੀਂ ਨਾ ਤੁਸੀਂ ਐਵੇਂ ਕਰੋ ਤੁਸੀਂ ਜੇ ਕੱਲ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹਾਂ ਤੇ ਸਕਤਰੇਤਾਨ ਕੇ ਮਿਲੋ ਦੂਜੀ ਗੱਲ ਮੈਂ ਤੁਹਾਨੂੰ ਇਹ ਅਖ ਨਹੀਂ ਸੀ ਕਿ ਦੇਖੋ ਜਿਹੜੀ ਸਿੱਖੀ ਆ ਬਾਦਸ਼ਾਹੀ ਇਹ ਤੇ ਬੜੀ ਅਨਮੋਲ ਆ ਹੋਰ ਆ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦ-ਬੰਦ ਠਟਵਾਏ ਕੋਪਰੀ ਨਾਲ ਹਾਈਨਾ ਚਰਖੜੀਆਂ ਤੇ ਚੜੇ ਤਾਂ ਆਪਾਂ ਅੱਗੇ ਤੋਂ ਇਹੋ ਜੀ ਕਦੇ ਵੀ ਨਹੀਂ ਕਰਦੀ ਵੀ ਆਪਾਂ ਸਿੱਖੀ ਛੱਡ ਰਹੇ ਆ ਸਿੱਖੀ ਅਨਮੋਲ ਆ ਤੇ देखो और प्लीज इनकी गल गल मेरी बात सुनो ते जिंदगी ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨਾਂ ਬਾਣੀ ਦੇ ਵਿੱਚ ਨਾਨਕ ਬੋਲਣ ਛਖਣਾ ਦੁੱਖ ਛੱਡ ਮੰਗੀਆਂ ਸੁੱਖ ਸੁੱਖ ਦੁੱਖ ਦੋਵੇਂ ਦਾ ਰਕਪੜੇ ਪਹਿਰੇ ਜਾਏ ਮਨੋਂ ਤੋਂ जिंदगी ਦੇ ਵਿੱਚ ਦੁੱਖ ਸੁੱਖ ਉਤਰਾ ਚੜ੍ਹਾ ਆਉਂਦੇ ਜਾਂਦੇ ਰਹਿੰਦੇ ਆ ਬਾਕੀ ਸ਼੍ਰੀ ਅਕਾਲ ਤਖ਼ਤ ਸਾਹਿਬ ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਤੇ ਅਕਾਲ ਤਖ਼ਤ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ ਪੰਥ ਤੁਹਾਡੇ ਨਾਲ ਆ ਘਬਰਾਉਣਾ ਨਹੀਂ ਕਿਸੇ ਗੱਲੋਂ ਪਰ ਅੱਗੇ ਤੋਂ ਆਪਾਂ ਇਹੋ ਜੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਹਾਂ ਸਿੱਖੀ ਅਨਮੋਲ ਆ ਪਾਤਸ਼ਾਹ ਦੀ ਪਰ ਮੋਰਿੰਦਾ ਨਹੀਂ ਮੇਰ ਨੂੰ ਬਹੁਤ ੱੱਕਾ ਕੀਤਾ ਜੇ ਮੇਰੇ ੱੱਕੇ ਨਾਲ ਮੇਰੀ ਡਿਊਟੀ ਐ ਤੋਂ ਬਿਨਾ ਸੰਗਤ ਵੀ ਰਾਜਮੰਦੀ ਤੋਂ ਚਲੋ ਤੁਸੀਂ ਨਾ ਤੁਸੀਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਆਓ 12 ਵਜੇ ਆਜੋ 1 ਵਜੇ ਆਜੋ ਤੇ ਆਪਾਂ ਤੁਹਾਨੂੰ ਮਿਲਾਂਗੇ ਵੀ ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਪਾਤਸ਼ਾਹ ਨਮੋਲ ਆ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ ਆਪਾਂ ਬੰਦ ਬੰਦ ਕਟਵਾਉਣ ਵਾਲੀ ਕੌਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜੇ ਆ ਕਿਸੇ ਗੱਲੋਂ ਆਪਾਂ ਡਰਨਾ ਨਹੀਂ ਹੈ ਗੁਰੂ ਦੀ ਬਾਣੀ ਤੇ ਟੇਕ ਰੱਖੋ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ ਬੇਂਤੀ ਚੌਪਈ ਸਾਹਿਬ ਪੜੋ ਜਪਜੀ ਸਾਹਿਬ ਦਾ ਪਾਠ ਕਰੋ ਗੁਰੂ ਤੁਹਾਡੇ ਅੰਦਰ ਸਾਡਾ ਤੇ ਕੱਲ ਆਓ ਤੁਸੀਂ ਜਰੂਰ ਸਤਿ ਸ਼੍ਰੀ ਅਕਾਲ ਜੀ ਠੀਕ ਹੈ ਬਾਈ ਗੁਰਜੀ ਕੱਲ ਇਸ ਨੰਬਰ ਤੇ ਸੰਬਤ ਕਰੀਏ ਹਾਂਜੀ ਹਾਂਜੀ ਇਸੇ ਤੇ ਨੋ ਕਰ ਦਿਓ ਮੈਂ ਇੱਥੇ ਹੀ ਆ ਗੱਲ ਤੁਸੀਂ 1 ਵਜੇ ਆ ਜਾਓ 1:30 ਵਜੇ ਆ ਜਾਓ ਟਾਈਮ ਲੱਗੋ ਕੋਈ ਵਾਲੇ ਜੀ ਕਿਉਂਕਿ ਮੈਂ ਅਜੇ ਫੋਟੋ ਉਪਰ ਜਾਵ ਸੀ ਤੁਸੀਂ 2 ਵਜੇ ਆ ਜਾਓ 3 ਵਜੇ ਆ ਜਾਓ ਹਾਂਜੀ ਇਹ ਅਕਾਲ ਤਖਤ ਸਾਹਿਬ ਸਿੱਖਾਂ ਦਾ ਵਾ ਤੇ ਇਹ ਤਾਂ ਸਾਡਾ ਜੀ ਇਹ ਵਾਸਤੇ ਚਾਹੇ ਰੋਮ-ਰੋਮ ਵਾਸਾ ਹਾਂ ਜੀ ਅਸੀਂ ਕੋਸ਼ਿਸ਼ ਕਰੀਏ ਸਿੱਖੀ ਤੇ ਬਾਕੀ ਬਾਕੀ ਵੇਖੋ ਬਾਦਸ਼ਾਹ ਜੀ ਸਾਨੂੰ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ ਆਪਾਂ ਚੜ੍ਹਦੀ ਕਲਾ ਚ ਰਹਿਣਾ ਹੁਣ ਚੜ੍ਹਦੀ ਕਲਾ ਚ ਰਹੋ ਪਾਠ ਕਰੋ ਤੇ ਕੱਲ ਆਓ ਠੀਕ ਠੀਕ ਤੁਸੀਂ ਹੌਸਲਾ ਦੇਦਾ ਜੀ ਬਹੁਤ ਬਹੁਤ ਮੇਰੇ ਕੋ ਜੀ ਹੌਸਲਾ ਦੇਣ ਵਾਲਾ ਸੱਚੇ ਬਾਦਸ਼ਾਹ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਸਾਰਿਆਂ ਖੱਲੇ ਰੱਖੋ ਕਹਿੰਦਾ ਸੀ ਕਿ ਆ ਬਸ ਐਵੇਂ ਮੈਨੂੰ ਅਮੀਤਾ ਤੋਂ ਬਹੁਤ ਢੰਕਾਇਆ ਗਿਆ ਕਹਿੰਦੇ ਜਿਹਨੂੰ ਕਿਸੇ ਨੇ ਸੁਣਨੀ ਕਿਸੇ ਨੇ ਨਹੀਂ ਸੁਣਨੀ ਨਹੀਂ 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 ਇਹ ਤੇ ਪਾਸ਼ਾ ਦਾ ਉਹ ਦਰ ਘਰਵਾ ਜਿੱਥੇ ਕੋਈ ਵੀ ਆਇਆ ਵਾ ਪਾਸ਼ਾ ਦੀ ਸ਼ਰਤ ਤੇ ਪਾਸ਼ਾ ਨੇ ਉਹਨਾਂ ਦੀ ਬਾਹ ਫੜੀ ਆ ਤੋ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਨਾਲ ਤੁਸੀਂ ਕੱਲ ਨੂੰ ਆ ਜਾਓ ਆਪਾਂ ਬਹਿ ਕੇ ਗੱਲ ਕਰਾਂ ਹਾਂਜੀ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਠੀਕ ਹੈ ਤੁਸੀਂ